ਤਾਂ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੀ ਅਗਵਾਈ ਹੇਠ ਪੁਲਿਸ ਨੇ ਇੱਕ ਅਜਿਹੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਜੋ ਕਿ ਵਿਦੇਸ਼ੀ ਠੱਗਾਂ ਦੀ ਮਦਦ ਕਰ ਰਿਹਾ ਸੀ। ਇਹ ਗਿਰੋਹ ਫਿਲੀਪੀਨਜ਼ ਸਥਿਤ ਪੰਜਾਬੀ ਮੂਲ ਦੇ ਸਾਈਬਰ ਠੱਗਾਂ ਬਾਬੂ ਅਤੇ ਸੁਮੀ ਨੂੰ ਬੈਂਕ ਖਾਤੇ ਅਤੇ ਮੋਬਾਈਲ ਸਿਮ ਕਾਰਡ ਪੈਸੇ ਦੇ ਕੇ ਬਦਲੇ ਦੇ ਵਿੱਚ ਮੁਹੱਈਆ ਕਰਵਾ ਰਿਹਾ ਸੀ। ਤਾਂ ਪੁਲਿਸ ਨੇ ਗਿਰੋਹ ਦੇ ਚਾਰ ਮੈਂਬਰ ਪੰਕਜ, ਅਰਸ਼ਦੀਪ, ਮੰਗਾ ਸਿੰਘ ਅਤੇ ਇੱਕ ਦੁਕਾਨਦਾਰ ਬਿਰਬਲ ਪੁੱਤਰ ਕ੍ਰਿਸ਼ਨ ਚੰਦ ਨੂੰ ਗ੍ਰਿਫਤਾਰ ਕੀਤਾ ਹੈ। ਸੋ ਦੱਸ ਕਿ ਇਹ ਗਿਰੋਹ ਨੌਜਵਾਨਾਂ ਨੂੰ ਨਕਲੀ ਨੌਕਰੀਆਂ ਦਾ ਲਾਲਚ ਦੇ ਕੇ ਉਹਨਾਂ ਦੇ ਨਾਂ ਉੱਤੇ ਤਨਖਾਹ ਖਾਤੇ ਖੁਲਵਾਉਂਦਾ ਸੀ। ਤਾਂ ਖਾਤਿਆਂ ਦੇ ਏਟੀਐਮ ਕਾਰਡ ਅਤੇ ਨੈਟ ਬੈਂਕਿੰਗ ਵੇਰਵੇ ਆਪਣੇ ਕੋਲ ਰੱਖ ਕੇ ਇਹਨਾਂ ਨੂੰ ਫਿਲੀਪੀਨਜ਼ ਵਿਖੇ ਸਾਈਬਰ ਠੱਗਾਂ ਨੂੰ ਵੇਚ ਦਿੱਤਾ ਜਾਂਦਾ ਸੀ। ਸੋ ਦੱਸ ਦਈਏ ਕਿ ਇੱਕ ਖਾਤਾ ਦਸ ਹਜ਼ਾਰ ਤੋਂ ਲੈ ਕੇ ਚਾਲੀ ਹਜ਼ਾਰ ਤੱਕ ਦੀ ਕੀਮਤ ਉੱਤੇ ਵੇਚਿਆ ਜਾਂਦਾ ਸੀ। ਪੁਲਿਸ ਅਨੁਸਾਰ ਹੁਣ ਤੱਕ ਤੀਹ ਤੋਂ ਵੱਧ ਖਾਤੇ ਅਤੇ ਪੰਜਾਹ ਤੋਂ ਵੱਧ ਸਿਮ ਕਾਰਡ ਵਿਦੇਸ਼ ਭੇਜੇ ਜਾ ਚੁੱਕੇ ਨੇ, ਜਿਨ੍ਹਾਂ ਦੀ ਵਰਤੋਂ ਭਾਰਤ ਦੇ ਵਿੱਚ ਸਾਈਬਰ ਧੋਖਾਧੜੀ ਦੇ ਲਈ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਇਹ ਗਿਰੋਹ ਚੋਰਾ ਰੋਡ ਪਟਿਆਲਾ ਦੇ ਅਣਅਧਿਕਾਰਿਤ ਨਸ਼ਾ ਛੁਡਾਊ ਕੇਂਦਰ ਵੀ ਚਲਾਉਂਦਾ ਹੈ, ਜਿੱਥੇ ਨਸ਼ੇੜੀਆਂ ਨੂੰ ਪੰਜ ਸੌ ਰੁਪਏ ਦੇ ਕੇ ਉਹਨਾਂ ਦੇ ਨਾਂ ਤੇ ਨਵੇਂ ਸਿਮ ਲਏ ਜਾਂਦੇ ਨੇ। ਇਹ ਸਿਮ ਟੀ-ਸ਼ਰਟਾਂ ਦੀਆਂ ਤਹਿਆਂ ਦੇ ਵਿੱਚ ਲੁਕਾ ਕੇ ਕੋਰੀਅਰ ਰਾਹੀਂ ਫਿਲੀਪੀਨਜ਼ ਭੇਜੇ ਜਾਂਦੇ ਨੇ ਤੇ ਸਾਰੇ ਸਿਮ ਡਿਜੀਟਲ ਜ਼ੋਨ ਨਾਮਕ ਦੁਕਾਨ ਤੋਂ ਬਿਨਾਂ ਤਸਦੀਕ ਦੇ ਖਰੀਦੇ ਗਏ ਸਨ, ਜਿਸ ਕਰਕੇ ਦੁਕਾਨ ਮਾਲਕ ਨੂੰ ਵੀ ਗ੍ਰਿਫਤਾਰ ਕੀਤਾ ਗਿਆ।
ਕ੍ਰਾਈਮ ਟੀਮ ਨੇ ਪਟਿਆਲੇ ਤੋਂ ਚੱਲ ਰਹੇ ਇੱਕ ਇਹੋ ਜਿਹੇ ਗਰੋਹ ਦਾ ਪਰਦਾਫਾਸ਼ ਕੀਤਾ, ਜਿਹੜਾ ਗਰੋਹ ਭੋਲੇ ਭਾਲੇ ਲੋਕਾਂ ਦੇ ਨਾਂ ਤੇ ਬੈਂਕ ਖਾਤੇ ਖੁਲਵਾ ਕੇ ਤੇ ਉਹਨਾਂ ਦੇ ਨਾਮ ਤੇ ਸਿਮ ਲੈ ਕੇ ਅੱਗੇ ਜਿਹੜੇ CyberCrime ਧੋਖਾਧੜੀ ਕਰਨ ਵਾਲੇ ਲੋਕ ਹੈ ਉਹਨਾਂ ਨੂੰ ਵੇਚਦੇ ਸੀਗੇ। ਤੇ ਇਹ ਖਾਤੇ, ਬੈਂਕ ਖਾਤੇ ਅਤੇ ਇਹ ਸਿਮ ਉਸ ਤੋਂ ਬਾਅਦ ਸਾਈਬਰ ਧੋਖਾਧੜੀ ਕਰਨ ਵਾਸਤੇ ਉਸ ਗੈਂਗ ਵੱਲੋਂ ਵਰਤੇ ਜਾਂਦੇ ਸੀ। ਤਾਂ ਇੱਕ ਇਹੋ ਜਿਹਾ ਬੈਂਕ ਖਾਤਾ ਇਸ ਗਰੋਹ ਵੱਲੋਂ ਚਾਲੀ ਹਜ਼ਾਰ ਰੁਪਏ ਦੇ ਵਿੱਚ ਵੇਚਿਆ ਜਾਂਦਾ ਸੀਗਾ ਤੇ ਸੇਵਿੰਗ ਬੈਂਕ ਖਾਤਾ ਦਸ ਹਜ਼ਾਰ ਰੁਪਏ ਦੇ ਵਿੱਚ ਵੇਚਿਆ ਜਾਂਦਾ ਸੀ। ਤੇ ਇਹ ਸਿਮ ਖਰੀਦਣ ਵਾਸਤੇ ਤੇ ਇਹ ਬੈਂਕ ਖਾਤੇ ਖੋਲ੍ਹਣ ਵਾਸਤੇ ਆਮ ਜਿਹੜੇ ਲੋਕ ਹੈ, ਜਿਹੜੇ ਆਮ ਯੰਗ ਲੋਕ ਨੇ, ਉਹਨਾਂ ਨੂੰ ਝਾਂਸਾ ਦੇ ਕੇ ਕਿ ਤੁਹਾਨੂੰ ਨਵੀਂ ਨੌਕਰੀ ਲ ਲਵਾਵਾਂਗੇ, ਨਵੀਂ ਨੌਕਰੀ ਲਈ ਤੁਹਾਡਾ ਸੈਲਰੀ ਅਕਾਊਂਟ ਖੋਲ੍ਹਣਾ, ਉਹ ਸੈਲਰੀ ਅਕਾਊਂਟ ਦੇ ਲਈ ਉਹਨਾਂ ਨੂੰ ਨਾਲ ਲਿਜਾ ਕੇ ਬੈਂਕ 'ਚ ਖਾਤਾ ਖੋਲ੍ਹ ਕੇ ਉਹ ਸਾਰੇ ਖਾਤੇ ਦਾ ਵੇਰਵਾ ਇਹਨਾਂ ਵੱਲੋਂ ਆਪ ਹੀ ਰੱਖ ਲਿਆ ਜਾਂਦਾ ਸੀ ਤੇ ਅੱਗੇ ਇਹ ਖਾਤਾ ਵੇਚ ਦਿੱਤਾ ਜਾਂਦਾ ਸੀ। ਤੇ ਉਸੇ ਤਰੀਕੇ ਨਾਲ ਹੀ ਜਿਹੜੇ ਕੁਛ ਲੋਕ ਨਸ਼ਾ ਕਰਨ ਦੇ ਆਦੀ ਹੁੰਦੇ ਨੇ, ਉਹਨਾਂ ਨੂੰ ਪੰਜ ਸੌ ਰੁਪਏ ਦਾ ਝਾਂਸਾ ਦੇ ਕੇ ਉਹਨਾਂ ਨੂੰ ਨਾਲ ਲਿਜਾ ਕੇ ਉਹਨਾਂ ਦੇ ਨਾਮ ਤੇ ਸਿਮ ਕਾਰਡ ਇਸ਼ੂ ਕਰਵਾ ਲਿਆ ਜਾਂਦਾ ਸੀ ਤੇ ਉਹਨਾਂ ਤੋਂ ਸਿਮ ਕਾਰਡ ਲੈ ਲਿਆ ਜਾਂਦਾ ਸੀ। ਤੇ ਇਹ ਸਿਮ ਕਾਰਡ ਅੱਗੇ ਜਿਹੜੇ ਫਿਲੀਪੀਨਜ਼ ਮੁਲਕ ਦੇ ਵਿੱਚ ਬੈਠੇ ਸਾਈਬਰ ਅਪਰਾਧੀ ਆ ਉਹਨਾਂ ਨੂੰ ਵੇਚ ਦਿੱਤਾ ਜਾਂਦਾ ਸੀਗਾ। ਤੇ ਪਟਿਆਲਾ ਪੁਲਿਸ ਦੀ CyberCrime team ਨੇ ਇਹ ਚਾਰ ਦੋਸ਼ੀ ਜਿਹੜੇ ਪਟਿਆਲੇ ਦੇ ਨਿਵਾਸੀ ਹੈ, ਜਿਨ੍ਹਾਂ ਦੇ ਨਾਂ ਨੇ ਮੰਗਾ, ਅਰਸ਼ਦੀਪ, ਪੰਕਜ ਅਤੇ ਬੀਰਬਲ, ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬੀ ਪ੍ਰਾਪਤ ਕੀਤੀ ਹੈ। ਤੇ ਇਹਨਾਂ ਤੋਂ ਇਹੋ ਜਿਹੇ ਬਹੁਤ ਸਾਰੇ ਖਾਤਿਆਂ ਦਾ ਵੇਰਵਾ, ਚੈੱਕ ਬੁੱਕ ਤੇ ਏਟੀਐਮ ਕਾਰਡ ਤੇ ਹੋਰ ਇਹੋ ਜਿਹਾ ਬਹੁਤ ਸਾਰਾ ਸਮਾਨ, ਮੋਬਾਈਲ ਫੋਨ ਬਰਾਮਦ ਕੀਤੇ ਗਏ ਆ, ਜਿਹਦੀ ਤਫਤੀਸ਼ ਕੀਤੀ ਜਾ ਰਹੀ ਹੈ, ਜਿਹ ਤੋਂ ਇਹ ਸਪਸ਼ਟ ਹੋ ਸਕੇ ਵੀ ਹੋਰ ਵੀ ਕੋਈ ਇਹੋ ਜਿਹੇ ਗਿਰੋਹ ਨੇ ਜਿਹੜੇ ਜਿਨ੍ਹਾਂ ਨੂੰ ਇਹ ਇਹੋ ਜਿਹੇ ਬੈਂਕ ਖਾਤੇ ਤੇ ਸਿਮ ਕਾਰਡ ਮੁਹੱਈਆ ਕਰਵਾਉਂਦੇ ਹੋਣ। ਤੇ ਇਸ ਦੇ ਨਾਲ ਨਾਲ ਜਿਹੜੇ ਫਿਲੀਪੀਨਜ਼ ਬੈਠੇ ਸਾਈਬਰ ਅਪਰਾਧੀ ਹੈ ਦੋ, ਬਾਬੂ ਅਤੇ ਸੂਮੀ, ਜੋ ਕਿ ਪੰਜਾਬੀ ਮੂਲ ਦੇ ਹੀ ਹਨ, ਉਹਨਾਂ ਦੇ ਵੀ ਜਿਹੜੇ ਭਾਰਤ ਤੇ ਪੰਜਾਬ ਦੇ ਵਿੱਚ ਜਿਹੜੇ ਲਿੰਕ ਹੈ, ਉਹ ਲਿੰਕ ਦੀ ਤਫਤੀਸ਼ ਕੀਤੀ ਜਾ ਰਹੀ ਹੈ ਕਿ ਇਹ ਕਿੱਥੋਂ ਦੇ ਨੇ ਅਤੇ ਹੋਰ ਵੀ ਕਿਹੜੇ-ਕਿਹੜੇ ਲੋਕਾਂ ਤੋਂ ਇਹਨਾਂ ਨੇ ਇਹੋ ਜਿਹੇ ਖਾਤੇ ਤੇ ਸਿਮ ਕਾਰਡ ਲਏ ਹੈ। ਸੋ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਹੈ ਐਫ ਆਈ ਆਰ ਨੰਬਰ ਉਨੱਤੀ ਥਾਣਾ CyberCrime ਪਟਿਆਲਾ ਦੇ ਵਿੱਚ, ਤੇ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਹੁਣ ਜਿਹੜੀ ਅਗਲੀ ਤਫਤੀਸ਼ ਹੈ ਕੀਤੀ ਜਾ ਰਹੀ ਹੈ। ਤੇ ਮੈਂ ਇਸ ਮਾਧਿਅਮ ਰਾਹੀਂ ਸਾਰੇ ਜਿਹੜੇ ਪਟਿਆਲੇ ਦੇ ਨਾਗਰਿਕ ਹੈ ਉਹਨਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੂੰਗਾ ਵੀ ਕਿਸੇ ਵੀ ਲਾਲਚ ਦੇ ਵਿੱਚ ਆ ਕੇ ਜਾਂ ਕਿਸੇ ਵੀ ਡਰ ਦੇ ਵਿੱਚ ਆ ਕੇ ਜਿਹੜਾ ਆਪਣਾ ਬੈਂਕ ਖਾਤਾ ਹੈ ਜਾਂ ਆਪਣਾ ਸਿਮ ਹੈ ਉਹ ਇਸ਼ੂ ਕਰਵਾ ਕੇ ਜਾਂ ਆਪਣਾ ਬੈਂਕ ਖਾਤਾ ਖੁਲਵਾ ਕੇ ਉਹਦਾ ਵੇਰਵਾ ਕਿਸੇ ਵੀ ਹੋਰ ਵਿਅਕਤੀ ਨੂੰ ਨਾ ਦਿੱਤਾ ਜਾਵੇ, ਕਿਉਂਕਿ ਇਹ ਜਿਹਾ ਬੈਂਕ ਖਾਤਾ ਅਤੇ ਸਿਮ ਕਾਰਡ ਅੱਗੇ ਕਿਸੇ ਤਰ੍ਹਾਂ ਦਾ ਸਾਈਬਰ ਅਪਰਾਧ ਕਰਨ ਵਾਸਤੇ, CyberCrime ਕਰਨ ਵਾਸਤੇ ਵਰਤਿਆ ਜਾ ਸਕਦਾ, ਜਿਹਦੇ ਵਿੱਚ ਫਿਰ ਕੱਲ੍ਹ ਨੂੰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਖਾਤਾ ਧਾਰਕ ਨੂੰ ਜਾਂ ਸਿਮ ਕਾਰਡ ਦੇ ਮਾਲਕ ਨੂੰ ਜਿਹੜੀ ਕੋਈ ਕਾਨੂੰਨੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਸਕਦਾ। ਸੋ ਇਸ ਤੋਂ ਤੁਹਾਨੂੰ ਬਹੁਤ ਸੁਚੇਤ ਰਹਿਣਾ।